ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਸੱਜਣੋ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਜ਼ਰੂਰ ਤਸੱਲੀ ਕਰਿਆ ਕਰੋ। ਜਿਹੜਾ ਸੋਇਆ ਸੋਇਆ ਪਸ਼ੂ ਆ, ਦੋ ਟਾਈਮ ਦੀ ਵੀਡੀਓ ਕਾਲ ਤੇ ਵੀ ਚਵਾਈ ਕਰ ਸਕਦੇ ਜੇ, ਘਰ ਆ ਕੇ ਵੀ ਚਵਾਈ ਕਰ ਸਕਦੇ ਜੇ। ਜਿਹੜਾ ਕੋਈ ਗੱਭਣ ਪਸ਼ੂ ਆ, ਉਹਨੂੰ ਟਿੱਪ ਕੇ ਤਸੱਲੀ ਕਰਕੇ ਲਿਜਾ ਸਕਦੇ ਜੇ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ ਸੱਜਣੋ। ਧੰਨਵਾਦ ਵੀਡੀਓ ਵੇਖਣ ਲਈ, ਗਾਂਹ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਪੰਜਵੜ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਤਹਿਸੀਲ ਵੀ ਤਰਨਤਾਰਨ ਸਾਹਿਬ ਸੌਰੀ।
ਤੇ ਤਰਨਤਾਰਨ ਤਰਨਤਾਰਨ।
ਤੇ ਸਰਪੰਚ ਸਾਹਿਬ ਦੇ ਸੱਜਣੋ ਫਾਰਮ ਤੇ ਪਹੁੰਚੇ ਹਾਂ, ਵਧੇਰੇ ਜਾਣਕਾਰੀ ਆਪਾਂ ਲੈ ਕੇ ਕਰਦੇ ਹਾਂ ਸਾਂਝੀ, ਬਣੇ ਰਹੋ ਜਰੂਰ ਐਂਡ ਤੱਕ ਜੀ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ, ਕਿਰਪਾ ਜੀ, ਕਿਰਪਾ ਬਹੁਤ।
ਚਲੋ ਸ਼ੁਕਰ ਹੈ ਮਹਾਰਾਜ ਦਾ। ਤੇ ਪਹਿਲਾਂ ਐਡਰੈਸ ਕਰ ਲਈਏ ਨੋਟ ਬਾਈ।
ਜਸ ਪਿੰਡ ਪੰਜਵੜ ਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਹੂੰ ਤੇ ਮੋਬਾਈਲ ਨੰਬਰ?
ਨੜਿਨਵੇਂ ਅੱਠ ਪਚਾਸੀ ਛਿਹੱਤਰ ਜ਼ੀਰੋ ਵੀਹ।
ਠੀਕ ਹੈ ਜੀ।
ਹਾਂਜੀ।
ਤੇ ਪੰਜਾਂ ਪਸ਼ੂਆਂ ਦੀ ਅੱਜ ਡਿਟੇਲ ਸਾਂਝੀ ਕਰੀਏ ਹਨਾ, ਤਿੰਨ ਮਈਆਂ ਤੇ ਦੋ ਗਾਵਾਂ।
ਹਾਂਜੀ, ਪੰਜਾਂ ਦੀ। ਹਾਂਜੀ, ਤਿੰਨ ਮੱਝਾਂ ਤੇ ਦੋ ਗਾਵਾਂ। ਹਾਂਜੀ।
ਠੀਕ ਹੈ। ਤੇ ਇਹ ਮੈਂ ਤੋਂ ਸ਼ੁਰੂਆਤ ਕਰੀਏ ਬਾਈ ਜੀ, ਕਿੰਨਾ ਪੱਕਾ ਦੁੱਧ ਹੋਊ?
ਇਹਦੇ ਥੱਲੇ ਜੀ ਬਾਰਾਂ ਲੀਟਰ ਪੱਕਾ ਹੋਊਗਾ, ਬਾਰਾਂ ਤੋਂ ਵੱਧ ਹੀ ਚਲ ਆਪਾਂ ਬਾਰਾਂ ਗਿਣ ਲਈਏ।
ਬਾਰਾਂ ਨਾ, ਤੇ ਬਿਲਕੁਲ ਜੈਡ ਬਲੈਕ ਹਨਾ।
ਹਾਂਜੀ, ਬਾਰਾਂ ਲੀਟਰ ਹੈ। ਹਾਂਜੀ, ਬਿਲਕੁਲ।
ਸੂਆ ਕਣਵਾ ਗਈ ਮੱਝ ਦੂਜਾ।
ਇਹ ਦੂਜੇ ਸੂਏ ਜੀ, ਦੰਦਾਂ 'ਚ ਕੰਨੀਆਂ 'ਚ ਬਰਾਬਰ ਨਹੀਂ ਹੋਣਾ।
ਠੀਕ ਆ।
ਹਾਂਜੀ।
ਸਿੰਗ ਸੁੰਗ ਦੀ ਬਣਤਰ ਸੱਜਣੋਂ ਨੇੜ ਤੋਂ ਕਰਾ ਤੁਹਾਨੂੰ ਕਰਾਉਣੇ ਚੈੱਕ।
ਸਿੰਘ, ਹਾਂਜੀ।
ਸਿੰਗ ਦੀ ਕੁਆਲਿਟੀ ਬੜੀ ਸੋਹਣੀ, ਕਿਉਂਕਿ ਮੈਂ ਸਿੰਗਾਂ ਤੋਂ ਚਿੱਤ ਕਰਦਾ ਤੇ ਦੁੱਧ ਨੂੰ ਵੀ ਚੰਗੀ ਆ ਤੇ ਸਿੰਗਾਂ ਨੂੰ ਵੀ ਚੰਗੀ ਆ, ਫੇਸ ਕੁਆਲਿਟੀ।
ਹਾਂਜੀ। ਹਾਂਜੀ, ਮਗਰ ਕੱਟੀ ਜੀ।
ਹਾਂ, ਮਗਰ ਕੱਟੀ ਆ ਗਈ ਨਾ, ਕੱਟੀ ਆ ਗਈ।
ਹਾਂਜੀ, ਕੱਟੀ ਜੀ।
ਸੂਏ ਦਾ ਅੰਦਾਜ਼ਾ ਲਾਇਓ ਕੋਈ ਦਸ ਪੰਦਰਾਂ ਦਿਨਾਂ ਦੇ ਵਿੱਚ ਹੋਊਗਾ ਲੱਗਦਾ, ਮੈਲਾ ਸੁੱਟਣ ਦੀ ਆ।
ਹਾਂਜੀ, ਦਸ ਬਾਰਾਂ ਦਿਨ ਹੋਏ ਮੇਲਾ ਸੁੱਟਣ ਡਈ ਬਸ। ਹਾਂਜੀ।
ਤੇ ਥਣ ਵੀ ਬੜਾ ਚੰਗਾ ਲੱਗਾ ਸੱਜਣੋ, ਸਪੈਸ਼ਲ ਥਣ ਲੱਗਾ ਮੈਂ ਇਹਨੂੰ, ਕਿਉਂਕਿ ਮੁੱਠੀ ਵਾਲਾ ਥਣ ਮੁੱਠੀ ਤੋਂ ਵੀ ਬਾਹਰ ਆਊਗਾ। ਤੇ ਖੋਲ ਕੇ ਤੋਰਾ ਤੁਹਾਨੂੰ ਕਰਵਾਉਣੇ ਚੈੱਕ।
ਹਾਂਜੀ, ਚਲ ਆ।
ਹਾਂਜੀ, ਲਓ ਜੀ, ਲੇਵੇ ਲੂਵੇ ਦੀ ਬਣਤਰ ਵੇਖੋ ਸੱਜਣੋ, ਬਹੁਤ ਸੋਹਣੀ ਲੱਗੀ ਕਰਮ ਵਾਲੀ ਨੂੰ। ਲਓ ਜੀ, ਬਿਲਕੁਲ ਨਿੱਕਾ ਗੋਲ ਸਿੰਗ ਆ, ਜਿਹਨੂੰ ਬਿੰਦੀਆਂ ਵਾਲਾ ਸਿੰਗ ਵੀ ਕਹਿ ਸਕਦੇ ਆ, ਕਿੰਗਰਿਆਂ ਵਾਲਾ ਸਿੰਗ ਵੀ ਕਹਿ ਸਕਦੇ। ਲਓ ਜੀ, ਮਗਰੋਂ ਪੂਰੀ ਜਿਹੜੀ ਆ ਬਾਡੀ ਬਣਤਰ ਤੁਸੀਂ ਵੇਖ ਸਕਦੇ ਜੀ। ਹਵਾਨੇ ਦੀ ਬੈਕਗ੍ਰਾਉਂਡ ਵੇਖੋ ਸੱਜਣੋ ਕਿੰਨੀ ਸੋਹਣੀ ਤਿਆਰ ਕੀਤੀ ਕਰਮ ਵਾਲੀ ਨੇ। ਤੇ ਸਰਪੰਚ ਸਾਹਿਬ ਜੀ ਰੇਟ?
ਰੇਟ ਇਹਦੀ ਉਦਾਂ ਦੇ ਕਰਦੇ ਇੱਕ ਤੀਹ।
ਹਾਂ ਹਾਂ ਨਾ ਜੀ, ਤੁਹਾਡੀ ਖੁਸ਼ੀ, ਕਿੰਨੇ ਦੀ ਹਾਂ ਨਾ ਕਰਨੀ?
ਹਾਂਜੀ, ਤੇ ਪੱਚੀ ਕਰ ਦਈਏ ਜੀ। ਚਲੋ ਇੱਕ ਵੀਹ ਦੀ ਕਰ ਦਿੰਦੇ ਹਾਂ।
ਇੱਕ ਲੱਖ ਵੀਹ ਦੀ, ਦੋ ਛੱਡ ਦੋਗੇ
ਹਾਂਜੀ,
ਚਲੋ ਛੱਡ ਦਾਂਗੇ, ਕੋਈ ਗੱਲ ਨਹੀਂ,
ਚਲੋ ਛੱਡ ਦਿਓ।
ਅਠਾਰਾਂ 'ਚ।
ਕੋਈ ਨਹੀਂ ਛੱਡ।
ਹਾਂਜੀ ਠੀਕ।
ਹਾਂ, ਦੂਜੇ ਨੰਬਰ ਤੇ ਆ ਗਈ ਸੂਈ ਸਵਾਈ ਮੈਂ ਨਾ
ਹਾਂਜੀ,
ਹਾਂਜੀ
ਆਪਣੇ ਇੱਧਰ ਦੀ ਮਾਝੇ ਬਿਲਡ ਦੀ,
ਹਾਂਜੀ ਹਾਂਜੀ ਹਾਂਜੀ।
ਆ ਇੱਧਰ ਹੀ ਆਪਣੀ ਲੋਕਲ ਹੈ ਜੀ।
ਮਦਰੀਆਂ ਗੋਠੀਆਂ 'ਚ ਮੈਂ। ਕਿੰਨਾ ਪਾਏ ਸਰਪੰਚ ਸਾਹਿਬ ਦੁੱਧ ਹੋਊ?
ਦੁੱਧ ਇਹਦੇ ਥੱਲੇ ਸੱਤ ਕਿਲੋ ਜੀ।
ਸੱਤ ਕਿਲੋ।
ਹਾਂਜੀ, ਸੱਤ ਕਿਲੋ,
ਠੀਕ ਹੈ
ਦੁੱਧ ਤਾਂ ਅੱਠ ਹੈ, ਚਲੋ ਸੱਤ ਪੱਕਾ ਮੰਨੋ,
ਸੱਤ ਹੀ ਕਰੂੰਗੇ।
ਠੀਕ ਹੈ, ਤੋਰਾ ਚੈੱਕ ਕਰਵਾ ਦਿਓ ਜੀ।
ਸੱਤ ਦੀ ਗਰੰਟੀ ਦੇ ਰਹੇ ਆਪਾਂ।
ਫਾੜੀ ਵਾਲਾ ਸੱਜਣੋ ਲੇਵਾ।
ਮਗਰ ਮਗਰ ਕੱਟੀ ਜੀ, ਸੱਤਾਂ ਕੁ ਦਿਨ ਸੂਈ ਜੀ, ਹਫਤੇ ਦੇ ਲਗਭਗ।
ਅੱਛਾ ਜੀ, ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ, ਹਾਂ, ਮਗਰ ਕੱਟੀ ਜੀ ਇਹਦੇ।
ਬਹੁਤ ਟੁੱਟੇ ਕਰਵਾਈ ਵਿਚਾਰੀ,
ਨਹੀਂ, ਸਾਂਭਣ ਵਾਲੀ ਹੈ ਮੈਂ।
ਹਾਂ ਹਾਂ, ਸਾਂਭਣ ਵਾਲੀ ਹੈ ਮੱਝ, ਤਾਂ ਹੈ ਕਰਤੂਤ ਵਾਲੀ ਮੱਝ, ਸਾਂਭਣ ਵਾਲੀ।
ਸਾਂਭਣ ਵਾਲੀ ਹੈ ਮੱਝ,
ਲਓ ਜੀ ਸੱਜਣੋ, ਬਾਕੀ ਥੋੜਾ ਜਿਹਾ ਲਿਸ ਪੁਣਾ ਮੈਂ ਠੀਕ ਆ, ਜਿੰਨੀ ਵੀ ਹੈਗੀ ਆ।
ਸਾਹਮਣੇ ਦੁੱਧ ਬਹੁਤ ਚੰਗਾ ਕਰਦੀ।
ਸੂਏ ਦਾ ਅੰਦਾਜ਼ਾ ਤੁਸੀਂ ਆਪ ਲਾਇਓ, ਉਹਦੇ ਬਾਰੇ ਕੁਝ ਨਹੀਂ ਤੁਹਾਨੂੰ ਦੱਸਦੇ। ਲਓ ਜੀ, ਕੱਟੀ ਮਗਰ ਜੀ,
ਹਾਂਜੀ, ਮਗਰ ਕੱਟੀ ਆ ਗਈ।
ਹਾਂ, ਮਗਰ ਕੱਟੀ।
ਮਗਰ ਕੱਟੀ ਆ ਗਈ ਹਨਾ, ਡਬਲ ਫਾਇਦਾ। ਚਲੋ ਕਿਸੇ ਭੈਣ ਭਰਾ ਦੀਆਂ ਦੋ ਹੋ ਜਾਣਗੀਆਂ ਜਿੰਦੀਆਂ ਖੜੇ ਖੜੂ ਕੋਈ ਇਹਨੂੰ। ਥਣ ਚੰਗਾ ਲੱਗਾ ਸੱਜਣੋ, ਚਵਾਈ ਵੀ ਚੰਗੀ ਹੋ।
ਤੇ ਚਵਾਈ ਬਹੁਤ ਚੰਗੀ ਜੀ।
ਹਾਂ, ਥਣ ਦੇ ਨਾਲ ਹੀ ਚਵਾਈ ਹੋਣੀ ਹੈ ਜੀ, ਥਣ ਚੰਗਾ ਹੋਊ ਤੇ ਚਵਾਈ ਵੀ ਚੰਗੀ। ਤੇ ਸਰਪੰਚ ਸਾਹਿਬ ਫਿਰ ਇਹਦਾ ਰੇਟ
ਇਹਦਾ ਰੇਟ ਛੋਟਾ ਹੀ ਪਾ ਦਈਏ, ਪੈਂਹਠ ਪਾ ਦਈਏ ਜੀ।
ਤੁਹਾਡੀ ਖੁਸ਼ੀ ਆ ਜੀ, ਤੁਹਾਡੀ ਖੁਸ਼ੀ ਆ।
ਹਾਂਜੀ, ਜੋ ਤੁਸੀਂ ਦੱਸ ਦਿਓ ਕਿੰਨਾ ਕਰਦੀ।
ਪਾਣੀ ਪੂਣੀ ਆਏ ਮੈਂ ਤਾਂ ਨਾ ਥੋੜਾ ਨਰਮ ਜੇ ਕਰਕੇ ਦੇ ਦਈਏ ਹਨਾ,
ਸੱਠ ਦੀ ਦੇ ਦਈਏ,
ਚਲੋ ਨਰਮ ਕਰ ਦਿਓ।
ਕੋਈ ਭੈਣ ਭਰਾ ਦਾ ਮਦਦ ਹੀ ਆ ਆਪਣੀ ਜਿੰਨੀ ਵੀ ਹੋ ਜੇ।
ਹਾਂਜੀ ਹਾਂਜੀ ਹਾਂਜੀ।
ਸੱਠ ਦੀ ਦੇ ਦਈਏ,
ਹੋਰ ਛੱਡ ਦਈਏ
ਨਹੀਂ, ਹੋਰ ਕਰ ਦਿਓ ਜੀ। ਚਲੋ
ਸਤਵੰਜਾ ਦੇ ਜੂ, ਸਤਵੰਜਾ ਦੀ ਹੋ ਜੂ।
ਹੈਂ, ਛਪੰਜਾ ਦੀ ਕਰ ਦਈਏ,
ਨਹੀਂ, ਪਚਵੰਜਾ ਦੀ ਕਰ ਦਿਓ, ਠੀਕ ਹੈ।
ਚਲੋ ਵੇਖ ਲਓ ਜੇ ਤੁਸੀਂ
ਛਪੰਜਾ ਦੀ ਕਰ ਦਈਏ, ਪਚਵੰਜਾ ਦੀ।
ਚਲੋ ਪਚਵੰਜਾ ਦੀ ਕਰ ਦਿਓ ਜੀ, ਪਚਵੰਜਾ ਦੀ ਕਰ ਦਿਓ।
ਚਲੋ ਪਚਵੰਜਾ ਚੋਂ ਛੋਟ ਹੀ ਕਰਾਂਗੇ।
ਇਹ ਉੱਤੇ ਤੇ ਫਿਰ ਰੱਬ ਦਾ ਨਾਂ। ਲਓ ਸੱਜਣੋ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ
ਤੇ ਆ ਵੀ ਆ ਗਈ ਮੈਂ, ਤੀਜਾ ਲਾ ਲਓ ਚੌਥਾ ਸੂਆ ਲਾਓ ਇਹਨੂੰ।
ਹਾਂਜੀ।
ਗੱਭਣ ਹੈ ਨਾ ਬਾਈ ਜੀ,
ਗੱਭਣ ਆ ਜੀ,
ਹਾਂ ਜੀ, ਗੱਭਣ ਇਹਦੇ ਦਿਨ ਚਾਰ ਕੁ ਤਾਂ ਰਹਿੰਦੇ, ਚਲੋ ਬਾਕੀ ਕੋਈ ਕਹਿ ਨਹੀਂ ਸਕਦੇ।
ਇੱਕ ਅੱਧਾ ਦਿਨ ਹੀ ਲਊਗੀ।
ਚਾਰ ਪੰਜ ਦਿਨ ਲੈ ਜਾਣੇ ਜੀ ਮੱਝ ਨੇ, ਚਾਰ ਪੰਜ ਦਿਨ ਲੈ ਜਾਣੇ।
ਚਾਰ ਲੈ ਜੇ ਸਾਰਿਆਂ ਨੂੰ ਚੰਗਾ ਹੋਰ ਬਣ
ਹਾਂ, ਚਾਰ ਪੰਜ ਦਿਨ ਮੱਝ ਨੇ
ਹੋਰ ਬਣ ਉਹਦਾ ਬਣਦੀ ਉਹਦੀ ਬਣ।
ਜੂ, ਇੱਕ ਅੱਧਾ ਦਿਨ। ਹਾਂ
ਬਣਦੀ ਆਉਂਦੀ ਆ, ਬਾਕੀ ਚਾਰ ਪੰਜ ਦਿਨ ਆਰਾਮ ਨਾਲ ਲੈ ਜਾਣੇ ਮੱਝ ਨੇ।
ਲਓ ਜੀ ਸੱਜਣੋ, ਲਿਸ ਪੁਣਾ ਹੀ ਆ, ਮੈਂ ਵੀ ਠੀਕ ਆ। ਦੁੱਧ ਜ਼ਿਆਦਾ ਨਹੀਂ ਤੇ ਦਸ ਦਸ ਕਿਲੋ ਦੇ ਚੱਲਣ ਵਾਲੀਆਂ, ਇੰਨਾ ਚਾਹੀਦਾ ਮੈਂ ਨੂੰ ਪਾਉਣਾ। ਲਓ ਜੀ, ਲਓ ਜੀ। ਤੇ ਸਰਪੰਚ ਸਾਹਿਬ ਜੀ ਫਿਰ ਇਹਦਾ ਰੇਟ?
ਇਹਦਾ ਰੇਟ ਤੇ ਪੈਂਹਠ ਹੀ ਕਰਦੇ ਆ।
ਰੇਟ ਤੇ ਪੈਂਹਠ ਹੀ ਕਰਨਾ,
ਅੱਛਾ
ਹਾਂਜੀ, ਬਾਕੀ ਛੋਟ ਛਾਟ ਤੁਸੀਂ ਕਰਾ ਲਓ ਜੀ।
ਨਹੀਂ, ਆਪੇ ਹੀ ਕਰ ਦਿਓ ਸਰਪੰਚ ਸਾਹਿਬ।
ਤੁਹਾਡੀ ਇੱਛਾ ਜੀ, ਜੇ ਚਲੋ ਕੋਈ
ਤੁਸੀਂ ਕਰ ਦਿਓ, ਜਿੰਨਾ
ਨਹੀਂ ਹੱਕ
ਨਹੀਂ, ਤੁਸੀਂ ਆਪ ਹੀ ਕਰ ਦੋ, ਕੋਈ ਗੱਲ ਨਹੀਂ।
ਕਰਨਾ ਕਰ ਦਿਓ, ਕੋਈ ਗੱਲ ਨਹੀਂ।
ਨਹੀਂ ਜੀ, ਨਹੀਂ ਸਰਪੰਚ ਸਾਹਿਬ ਆਪਦੀ ਵੇਖ ਲਓ ਜੀ।
ਸੱਠ ਦੀ ਦੇ ਦਈਏ,
ਚਾਰ ਸਾਹਿਬ ਪਚਵੰਜਾ ਪਚਵੰਜਾ ਲਾ ਦਿਓ, ਮਾੜੀ ਜੀ
ਨਹੀਂ, ਇੱਕੋ ਹੀ ਰੇਟ ਚੱਲਣ, ਇੱਕੋ ਹੀ ਰੇਟ
ਬਰਾਬਰ ਹੀ ਕਰ ਦੇਣਾ ਦੋਵਾਂ ਦਾ, ਬਰਾਬਰ ਹੀ ਕਰ ਦੇਣਾ ਦੋਵਾਂ ਦਾ।
ਗਾਂਹ ਕਰਿਓ, ਬਰਾਬਰ ਹੀ ਕਰ ਦਿਓ।
ਬਰਾਬਰ ਹੀ ਕਰ ਦਿਓ, ਕੋਈ ਨਹੀਂ। ਹਾਂਜੀ,
ਪਚਵੰਜਾ ਦੀ ਭਾਵੇਂ ਕੋਈ ਸੂਈ ਲੈ ਜੇ, ਭਾਵੇਂ ਗੱਭਣ
ਚਲੋ ਕੋਈ ਨਹੀਂ।
ਹਾਂ, ਕੋਈ ਗੱਭਣ ਲੈ ਜਾਓ।
ਗੱਭਣ ਲੈ ਜੇ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਸੱਜਣੋ, ਪਚਵੰਜਾ ਪਚਵੰਜਾ ਹਜ਼ਾਰ ਦੀਆਂ ਦੋ ਮਹੀਆਂ ਨਾ।
ਹਾਂਜੀ, ਚਲੋ ਕੋਈ ਨਹੀਂ। ਅੱਗੇ ਗਾਂ ਆ ਗਈ ਜੀ,
ਅੱਗੇ ਆ ਗਈ ਸੂਈ ਸਵਾਈ ਗਾਂ ਤੇ ਮਗਰ ਵੱਛੀ,
ਮਗਰ ਵੱਛੀ ਸਾਹੀਵਾਲ ਜੀ।
ਮਗਰ ਬੱਚੀ।
ਜਰਸੀ ਦੀ ਵੱਛੀ ਆ ਗਈ ਨਾ।
ਹਾਂਜੀ,
ਹਾਂਜੀ,
ਖੋਲ ਦੋ ਕਰਾਓ ਸੰਗ ਦੇ ਵਿੱਚ ਸੱਜਣੋ ਗਾਂ।
ਹਾਂਜੀ, ਦੁੱਧ ਦਾ ਚੰਗੀ।
ਰੇਟ ਬੜਾ ਨਿੱਕਾ ਜਿਹਾ ਹੋਊਗਾ ਨਾ ਇਹਦਾ ਵੀ, ਰੇਟ ਛੋਟੇ ਹੀ ਕਰਨੇ ਆ ਸਰਪੰਚ ਸਾਹਿਬ।
ਹਾਂਜੀ, ਰੇਟ ਛੋਟਾ ਹੀ ਹੈ ਜੀ। ਹਾਂ, ਗਾਂ ਵੱਡੀਆਂ ਜੀ ਹੁੰਦੀ ਹੈ, ਗਾਂ ਦੁੱਧ ਚੰਗਾ ਜੀ। ਹਾਂਜੀ, ਮੌਕੇ ਦਾ ਦੁੱਧ ਹੋਣਾ ਹੀ ਬੋਲਾ ਹੀ ਇਹਦੇ ਥੱਲੇ ਮੇਰੇ ਖਿਆਲ ਗਿਆਰਾਂ ਕਿਲੋ ਲਗਭਗ ਹੋਣਾ ਜੀ।
ਅੱਛਾ, ਕਿੰਨਾ ਮੌਕੇ ਦਾ? ਗਿਆਰਾਂ ਕਿਲੋ ਹਨਾ।
ਹਾਂਜੀ, ਦੁੱਧ ਪੰਦਰਾਂ ਕਿਲੋ ਕੱਢ ਜੂ, ਸਿਰਫ ਲੇਸੀ ਹੈ, ਸਾਂਭੀ ਨਹੀਂ ਗਈ ਨੇ
ਠੀਕ ਆ। ਲਓ ਜੀ।
ਅਜੇ ਬੋਲਾ ਹੀ ਜੇ।
ਅੱਛਾ ਜੀ, ਠੀਕ ਹੈ।
ਹਾਲੇ ਬੋਲਾ ਹੀ ਆ ਇਹਦੇ ਕੋਲ ਬਾਰਾਂ ਕਿਲੋ।
ਲਓ ਜੀ ਸੱਜਣੋ, ਚੰਗੀ ਹਨਾ,
ਹਾਂਜੀ, ਬਹੁਤ ਚੰਗੀ ਹੈ। ਬਾਕੀ ਦੁੱਧ ਦੁੱਧ ਨੂੰ ਇਹ ਬਹੁਤ ਚੰਗੀ ਲੱਗੂਗੀ।
ਥਣ ਵੀ ਚੰਗਾ ਲੱਗਾ।
ਹਾਂਜੀ, ਥਣ ਵੀ ਬਹੁਤ ਚੰਗਾ ਲੱਗਾ, ਮਗਰ ਵੀ ਵੱਛੀ ਆ ਗਈ।
ਬਾਰਾਂ ਕਿਲੋ, ਬਾਰਾਂ ਤੇਰਾਂ ਕਿਲੋ ਤੋਂ ਜੰਨਾ ਇਹ ਤੋਂ ਤਾਂ ਨਹੀਂ ਮਰਦੀ।
ਨਹੀਂ, ਇਹ ਦੁੱਧ ਨਹੀਂ ਕੱਢਦੀ ਰਾਣਾ, ਦੁੱਧ ਪੰਦਰਾਂ ਕਿਲੋ ਭਰੂਗੀ ਜੀ ਵੱਛੀ।
ਹੂੰ, ਚਲੋ ਚੰਗਾ ਜੀ। ਤੇ ਬਾਈ ਜੀ ਇਹਦਾ ਰੇਟ
ਰੇਟ ਪੰਤਾਲੀ ਕਰ ਦਈਏ।
ਪੰਤਾਲੀ ਹਜ਼ਾਰ ਚਾਹੀਦਾ ਰੇਟ ਨਾਲ, ਬਾਕੀ ਪਿਆਰ ਮੁਹੱਬਤ ਕਰ ਦਈਏ ਨਾ।
ਹਾਂਜੀ,
ਨਹੀਂ, ਉਹਦਾ ਗਾਂ ਤੇ ਚਲੋ ਹੈ ਤੇ ਪੰਤਾਲੀ ਵਾਲੀ ਸੀ, ਪਰ ਚਲੋ ਲਿਸ ਪੁੜੇ ਦਾ ਕਰਕੇ ਅਸੀਂ ਚਲੋ ਘਟਾ
ਹਾਂ,
ਬਾਕੀ ਚਲੋ ਬਾਹਰ ਦੇ ਹਾਲਾਤ ਵੀ ਮਾੜੇ ਹੋਏ ਆ।
ਲੈਂਦੇ ਆ, ਰੇਟ ਵੀ ਲਿੱਸਾ ਕਰ ਦਿੰਦੇ ਆ।
ਅੱਛਾ,
ਹਾਂਜੀ ਹਾਂਜੀ, ਚਾਲੀ ਕਰਦੇ ਆ ਜੀ।
ਮੈਂ ਤਾਂ ਨਾ ਪੈਂਤੀ ਕਰ ਦਈਏ, ਯਾਦ ਕਰੇਗੀ ਜਾਣਾ ਸਰਪੰਚ ਕੋਲ ਹੀ ਆ
ਚਲੋ ਜੀ, ਜੋ ਤੁਸੀਂ ਕਹਿਤਾ ਜੀ,
ਚਲੋ ਕੋਈ ਨਹੀਂ, ਜੇ ਤੁਸੀਂ
ਹਨਾ।
ਕਹਿਤਾ ਜੀ, ਠੀਕ।
ਕਹਿ ਤਾਂ ਦੇ ਠੀਕ।
ਹਾਂ ਤੇ ਨਾ ਹੀ।
ਹਾਂਜੀ, ਠੀਕ ਹੈ ਜੀ।
ਚਲੋ ਠੀਕ ਆ।
ਹਾਂਜੀ
ਆ ਅੱਗੇ ਆ ਗਈ ਐਚ ਐਫ।
ਹਾਂਜੀ,
ਤੇ ਇਹਦਾ ਸਰਪੰਚ ਸਾਹਿਬ ਦੁੱਧ ਕਿੰਨਾ ਹੋਊ? ਖੁੱਲ ਗਏ
ਦੁੱਧ ਇਹਦਾ ਨੌ ਦਸ ਕਿਲੋ ਹੋਊਗਾ। ਇਹ ਵੀ ਗਾਂ ਟੁੱਟੇ ਘਰੋਂ ਹੀ ਆਈ ਜੇ, ਸਾਂਭਣ ਵਾਲੀ ਜੀ।
ਨੌ। ਠੀਕ ਆ।
ਹਾਂਜੀ, ਤੇ ਮਗਰ ਵੱਛਾ ਜੇ, ਪੰਦਰਾਂ ਦਿਨ ਸੂਈ ਹੋਊਗੀ, ਪੰਦਰਾਂ ਵੀਹ ਦਿਨ ਲਗਭਗ ਬੱਚਾ ਹੋਣਾ।
ਲਓ ਜੀ ਸੱਜਣੋ, ਦੁੱਧ ਹੈਗਾ ਜੀ ਨੌ ਦਸ ਕਿਲੋ ਬਾਈ ਨੇ ਦੱਸਿਆ, ਤੇ ਸੂਬੇ ਦਾ ਅੰਦਾਜ਼ਾ ਲਾਇਓ।
ਤੇ ਹੈ ਵਹਿੜਾ ਜੀ ਇਹ।
ਹਾਂ, ਵੈੜ ਪਾਨੀ ਆ।
ਹਾਂਜੀ, ਵਹਿੜਾ ਜੀ ਹੈ ਜੀ, ਸਿਰਫ ਸਾਂਭੀ ਦੀ ਕਹਿੰਦੇ ਹੈ ਵਹਿੜਾ ਜੀ।
ਹਾਂ, ਲਿੱਸੀ ਜੇ, ਲਿੱਸੀ ਕਾਰਨ ਦੁੱਧ ਥੋੜਾ ਜੇ, ਜੇ ਕੋਈ ਸਾਂਭੂਗਾ ਤੇ ਚੋਲੂਗਾ, ਨਹੀਂ ਤੇ ਨੌ ਕਿਲੋ ਤੇ ਦਸ ਹੈਗਾ ਹੀ ਥੱਲੇ ਹੈਗਾ।
ਹਾਂਜੀ, ਦਸ ਕਿਲੋ ਦੁੱਧ ਇਹਦੇ ਕੋਲ ਹੈਗਾ ਜੀ ਪੱਕਾ।
ਥਣ ਸੋਹਣਾ ਲੱਗਾ ਤੇ ਕੱਦ ਵਜਨ ਪੂਰਾ ਵੱਡਾ। ਲਓ ਜੀ ਬਾਈ ਜੀ, ਇਹਦਾ ਰੇਟ
ਰੇਟ ਆਪਾਂ ਤੇ ਕਹਿੰਦੇ ਪੰਤਾਲੀ ਕਰ ਦਈਏ।
ਹਾਂਜੀ, ਰੇਟ ਤੇ ਇਹਦਾ ਵੀ ਪੰਤਾਲੀ ਕਰਦੇ ਜੀ,
ਉਹਨਾਂ ਹੀ ਨਾ ਕਰ ਦਈਏ, ਇੱਕੋ ਜਿਹਾ ਸੇਮ ਟੂ ਸੇਮ।
ਇੱਕੋ ਜਿਹਾ ਕਰ ਦੇਣਾ ਜੀ।
ਆ
ਚਲੋ ਕੋਈ ਨਹੀਂ, ਕੋਈ ਨਹੀਂ, ਜੇ ਤੁਸੀਂ ਕਹਿ ਤਾਂ ਤੇ ਕੋਈ ਨਹੀਂ, ਕੋਈ ਗੱਲ ਨਹੀਂ।
ਜਾਂ ਤੁਸੀਂ ਕਹਿ ਤਾਂ ਤੇ ਹੋ ਗਿਆ ਜੀ।
ਮੱਝਾਂ ਦਾ ਵੀ ਸੇਮ ਟੂ ਤੇ ਇਹਨਾਂ ਗਾਵਾਂ ਦਾ ਵੀ ਸੇਮ ਟੂ ਨਾ।
ਹਾਂਜੀ, ਗਾਵਾਂ ਦਾ ਵੀ ਬਰਾਬਰ ਹੀ ਜੀ।
ਪੈਂਤੀ ਪੈਂਤੀ ਹਜ਼ਾਰ ਦੀ ਸੱਜਣੋ ਗਾਂ ਮਿਲ ਜੂ, ਜਿਹੜੀ ਮਰਜ਼ੀ ਲੈ ਜਾਓ।
ਹਾਂਜੀ, ਬਰਾਬਰ ਹੀ ਹੈ। ਹਾਂਜੀ ਹਾਂਜੀ, ਮੱਝਾਂ ਪਚਵੰਜਾ ਪਚਵੰਜਾ ਦੀ।
ਤੇ ਮੱਝਾਂ ਵੀ ਚੰਗੀਆਂ, ਖਰੀਦਦਾਰੀ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।